ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮਾਂ ਤੇ ਪੂਰੇ ਪੰਜਾਬ ਦੀ ਤਰ੍ਹਾਂ ਖੰਨਾ ਵਿਖੇ ਵੀ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਮੁਹਿੰਮ ਆਰੰਭੀ ਗਈ ਹੈ, ਜਿਸ ਦੇ ਤਹਿਤ ਖੰਨਾ ਦੀ ਮੀਟ ਮਾਰਕੀਟ, ਜਿਹੜੀ ਮੁੱਖ ਮਾਰਕੀਟ ਮੰਨੀ ਜਾਂਦੀ ਹੈ, ਵਿੱਚ ਨਸ਼ਾ ਤਸਕਰਾਂ ਖਿਲਾਫ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ, ਜਿਸ ਦੇ ਤਹਿਤ ਛੇ ਤੋਂ ਸੱਤ ਨਸ਼ਾ ਤਸਕਰਾਂ ਦੇ ਘਰਾਂ ਤੇ ਪੀਲਾ ਪੰਜਾ ਚਲਾਇਆ ਗਿਆ। ਇਸ ਕਾਰਵਾਈ ਦੌਰਾਨ ਪੂਰਾ ਪ੍ਰਸ਼ਾਸਨ ਮੌਕੇ ਤੇ ਮੌਜੂਦ ਸੀ। ਇਸ ਮੌਕੇ ਗੱਲਬਾਤ ਕਰਦਿਆਂ ਐਸਐਸਪੀ ਖੰਨਾ ਜੋਤੀ ਯਾਦਵ ਨੇ ਦੱਸਿਆ ਕਿ ਨਸ਼ਾ ਤਸਕਰਾਂ ਤੇ ਠੱਲ ਪਾਉਣ ਲਈ ਹੀ ਇਹ ਕਾਰਵਾਈ ਕੀਤੀ ਗਈ ਹੈ, ਕਿਉਂਕਿ ਪੰਜਾਬ ਸਰਕਾਰ ਇਸ ਸਮੇਂ ਪੂਰੇ ਐਕਸ਼ਨ ਮੋਡ ਵਿੱਚ ਹੈ। ਉਨ੍ਹਾਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਕਿ ਉਹ ਨਸ਼ੇ ਦਾ ਕਾਰੋਬਾਰ ਪੂਰੀ ਤਰ੍ਹਾਂ ਨਾਲ ਬੰਦ ਕਰ ਦੇਣ, ਨਹੀਂ ਤਾਂ ਉਨ੍ਹਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਨ੍ਹਾਂ ਕਿਹਾ ਕਿ ਇਹ ਮੁਹਿੰਮ ਇਸੇ ਤਰ੍ਹਾਂ ਹੀ ਆਉਣ ਵਾਲੇ ਦਿਨਾਂ ਵਿੱਚ ਵੀ ਜਾਰੀ ਰਹੇਗੀ।
ਮੀਟ ਮਾਰਕੀਟ ਸਿਟੀ ਖੰਨਾ ਦੇ ਅੰਡਰ ਜੋ ਕਾਰਵਾਈ ਕੀਤੀ ਜਾ ਰਹੀ ਹੈ, ਉਹ ਨਗਰ ਕੌਂਸਲ ਤੇ ਪੁਲਿਸ ਨੇ ਮਿਲ ਕੇ ਕੁਝ ਘਰ ਆਈਡੈਂਟੀਫਾਈ ਕੀਤੇ ਸੀਗੇ ਜੋ ਦ- ਨਸ਼ੇ ਦੇ ਤਸਕਰਾਂ ਦੇ ਘਰ ਨੇ, ਤੇ ਇਹਨਾਂ ਨੇ ਨਗਰ ਕੌਂਸਲ ਦੀ ਜ਼ਮੀਨ ਨੂੰ ਐਨਕਰੋਚ ਕਰਕੇ ਇੱਥੇ ਘਰ ਬਣਾਏ ਹੋਏ ਸੀਗੇ, ਤੇ ਉਹਨਾਂ ਦੇ ਅਗੇਂਸਟ ਫਿਰ ਆ ਐਕਸ਼ਨ ਲਿੱਤਾ ਗਿਆ ਹੈਗਾ। ਨਗਰ ਕੌਂਸਲ ਨੇ ਉਹਨਾਂ ਦੇ ਜੋ ਇਲੀਗਲ ਸਟਰਕਚਰਸ ਹੈ ਉਹਨਾਂ ਨੂੰ ਢਾਣ ਦਾ ਅ, ਉਹ ਸ਼ੁਰੂ ਕੀਤਾ ਹੈਗਾ, ਤੇ ਪੁਲਿਸ ਇੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਆਈ ਹੈਗੀ। ਤੇ ਅ, ਜੋ ਨਸ਼ਾ ਨਸ਼ੇ ਵਿਰੁੱਧ ਜੋ ਯੁੱਧ ਪੰਜਾਬ ਸਰਕਾਰ ਨੇ ਛੇੜਿਆ ਹੈਗਾ, ਤੇ ਉਹਦੇ ਅੰਡਰ ਸਰਕਾਰ ਨੇ ਕਾਲ ਆਊਟ ਅਪਰੋਚ ਰੱਖੀ ਹੈਗੀ। ਪੂਰੀ ਕੀ ਪੂਰੀ ਸਰਕਾਰ ਦੀ ਮਸ਼ੀਨਰੀ ਅ, ਨਸ਼ੇ ਤਸਕਰਾਂ ਨੂੰ ਅ, ਦੇ ਪਿੱਛੇ ਲੱਗ ਗਈ ਹੈਗੀ, ਤੇ ਨਸ਼ੇ ਦਾ ਜੋ ਨੈਟਵਰਕ ਹੈਗਾ ਇਹਦੀ ਕਮਰ ਨੂੰ ਤੋੜਨ ਦੇ ਲਈ ਸਰਕਾਰ ਨੇ ਪੂਰੀ ਇੱਕ ਆਪਣੀ ਨੀਅਤ ਬਣਾ ਲਈ ਹੈ। ਉਹਦੇ ਅੰਡਰ ਹੀ ਪੰਜਾਬ ਪੁਲਿਸ ਪੂਰੀ ਕਾਇਮ ਹੈ ਤੇ ਪੰਜਾਬ ਪੁਲਿਸ ਪੂਰਾ ਐਕਸ਼ਨ ਲੈ ਰਹੀ ਹੈ।
ਤੇ ਕਿਹਾ ਜਾ ਰਿਹਾ ਕਿ ਇਹਨਾਂ ਲੋਕਾਂ ਨੂੰ ਕੁਝ ਸਮਾਂ ਵੀ ਦਿੱਤਾ ਸੀ ਨਗਰ ਕੌਂਸਲ ਨੇ ਕਿ ਜੇਕਰ ਉਹਨਾਂ ਦੀ ਕਮਾਈ ਜਿਹੜੀ ਜਾਇਜ਼ ਆ ਤਾਂ ਉਹ ਆਪਣਾ ਸਬੂਤ ਪੇਸ਼ ਕਰ ਸਕਦੇ ਨੇ।
ਹਾਂਜੀ, ਉਹ ਦੇਖੀਏ, ਉਹੀ ਲੀਗਲ ਕਾਰਵਾਈ ਹੁੰਦੀ ਹੈਗੀ। ਜਦੋਂ ਵੀ ਸਰਕਾਰ ਕੋਈ ਐਕਸ਼ਨ ਲੈਂਦੀ ਹੈ ਤੇ ਉਹ ਜੋ natural process of natural process of law ਹੁੰਦਾ ਹੈਗਾ, ਉਹਦੇ ਅੰਡਰ ਨੋਟਿਸਸ ਦਿੱਤੇ ਜਾਂਦੇ, ਤਾਂ ਨਗਰ ਕੌਂਸਲ ਨੇ ਉਹੀ ਚੀਜ਼ ਅ, ਨੂੰ ਯੂਜ਼ ਕਰਦੇ ਹੋਏ ਨੋਟਿਸਸ ਇਹਨਾਂ ਦੇ ਘਰਾਂ ਦੇ ਬਾਹਰ ਚਿਪਕਾਏ ਸੀਗੇ, ਤੇ ਇਹਨਾਂ ਨੂੰ ਪਤਾ ਸੀਗਾ ਤੇ ਅ, ਕਿ ਅ, ਜੋ ਐਡਮਿਨਿਸਟ੍ਰੇਸ਼ਨ ਹੈ ਇਹ ਐਕਸ਼ਨ ਲੈ ਸਕਦੀ ਹੈ ਤੇ ਲਏਗੀ। ਤੇ ਉਦੋਂ ਬਾਅਦ ਬਾਵਜੂਦ ਵੀ, ਕਿਉਂਕਿ ਐਨਕਰੋਚਮੈਂਟ ਤਾਂ ਦੇਖੋ ਅ, ਨਗਰ ਕੌਂਸਲ ਦੀ ਜ਼ਮੀਨ ਹੈ ਤਾਂ ਉਹਨਾਂ ਦੇ ਕੋਲ ਰੈਕੋਰਡਸ ਸੀਗੇ, ਇਸੇ ਕਰਕੇ ਉਹਨਾਂ ਨੇ ਨੋਟਿਸਸ ਦਿੱਤੇ ਸੀਗੇ। ਤੇ ਉਦੋਂ ਬਾਅਦ ਫਿਰ ਡਿਊ ਪ੍ਰੋਸੈਸ ਨੂੰ ਯੂਜ਼ ਕਰਦੇ ਹੋਏ ਫਿਰ ਅੱਜ ਦੀ ਕਾਰਵਾਈ ਅਮਲ ਵਿੱਚ ਲਿਆਈ ਗਈ ਹੈ।
ਤੇ ਕਿੰਨੇ ਘਰਾਂ ਤੇ ਇਹ ਕਾਰਵਾਈ ਕੀਤੀ ਗਈ?
ਅੱਜ ਟੋਟਲ ਛੇ।
ਤੇ ਅੱਗੇ ਕੀ ਐਕਸ਼ਨ ਰਹੂਗਾ ਨਸ਼ਿਆਂ ਦੇ ਖਿਲਾਫ?
ਨਸ਼ਾ ਦੇ ਖਿਲਾਫ ਜੀ ਸਾਡੀ ਮੁਹਿੰਮ ਜਾਰੀ ਰਹੇਗੀ ਤੇ ਅਸੀਂ ਐਕਸ਼ਨ ਜੋ ਪੈਡਲਰਸ ਹੈ ਉਹਨਾਂ ਦੇ ਲਿਸਟ ਵਗੈਰਾ ਤਿਆਰ ਕਰਕੇ ਉਹਨਾਂ ਦੇ ਅਗੇਂਸਟ ਐਕਸ਼ਨ ਲੈ ਰਹੇ। ਉਹਦੇ ਨਾਲ ਨਾਲ ਜੋ ਐਡਿਕਟਸ ਹੈ ਉਹਨਾਂ ਨੂੰ ਨਸ਼ੇ ਦੀ ਜੋ ਐਡਿਕਸ਼ਨ ਉਸ ਤੋਂ ਕੱਢਣ ਦਾ ਵੀ ਸਾਡੀ ਮੁਹਿੰਮ ਚੱਲੀ ਹੋਈ ਹੈ। ਉਹਦੇ ਨਾਲ ਨਾਲ ਅਸੀਂ ਲੋਕਾਂ ਦੇ ਨਾਲ ਵੀ ਸੰਪਰਕ ਮੀਟਿੰਗਸ ਵਗੈਰਾ ਕਰ ਰਹੇ ਹਾਂ, ਲੋਕਾਂ ਨੂੰ ਵੀ ਜਾਗਰੂਕ ਵੀ ਕਰ ਰਹੇ ਹਾਂ, ਲੋਕਾਂ ਦਾ ਸਹਿਯੋਗ ਵੀ ਮੰਗ ਰਹੇ ਹਾਂ, ਲੋਕੀ ਸਾਨੂੰ ਸਹਿਯੋਗ ਦੇ ਵੀ ਰਹੇ ਹੈ। ਤੇ ਸਾਡੀ ਇੱਕ ਆਲ ਆਊਟ ਅਪਰੋਚ ਹੈਗੀ, ਉਹਦੇ ਅੰਡਰ ਅਸੀਂ ਜਿੰਨੇ ਵੀ ਕਾਨੂੰਨ ਦੇ ਅੰਡਰ ਜੋ ਜੋ ਐਕਸ਼ਨ ਬਣ ਸਕਦੇ ਅਸੀਂ ਉਹ ਲੈ ਰਹੇ ਹਾਂ।